ਮੈਂ ਅਜੇ ਵੇਖੀ ਫੋਟੋ ਵੀ ਜੀ ਬਹਿਰਾਣੇ ਹੋ ਗਿਆ ਕਿ ਉਹ ਸ਼ੇਰ ਉਹਦਾ ਨਾ ਬੱਜਾ ਇਹਦਾ ਨਾ ਬੱਜਾ ਰਹਿ ਗਿਆ ਸ਼ੇਰ ਆਵੇ ਇਹ ਕੁਲੇ ਨਾ ਬੱਜਾ ਉਹਦਾ ਹੀ ਬੱਜਾ ਤਾਂ ਸ਼ੇਰ ਇੱਥੇ ਪਿਆ ਵਸਦਾ ਪਿਆ ਉਹਦਾ ਇੱਥੇ ਹੀ ਰਹਿ ਗਿਆ ਬਸ ਐਸ ਰਕਤ ਨੂੰ ਲੰਮੀ ਹੋਵੇ ਜਿੱਖੜੀ ਸੀ ਕੋਈ ਲੱਤਾਂ ਨਹੀਂ ਪਰ ਪਿਆਰ ਕੁਛ ਨਹੀਂ ਰੰਗਦਾ ਬਸ ਆਹ ਰਿਹੀ ਜਿੱਖੜੀ ਪੈਰ ਜਿੱਖੜੀ ਹਾਂ ਤਾਂ ਬਸ ਸ਼ੇਰ ਹੀ ਹੋਦਾ ਤੇ ਫਿਰ ਘਰੋਂ ਬਾਹਰ ਆਉਣਾ ਜਾਣਾ ਮੁਸ਼ਕਲ ਹੋਣਾ ਬੜਾ ਮੁਸ਼ਕਲ ਹੈ ਗੁਰਦੁਆਰੇ ਜਾਇਦਾ ਗੁਰਦੁਆਰੇ ਸ਼ਾਮਾਂ ਜਾ ਕੇ ਘੜੀ ਕੋ ਸਿਮਰਨਾ ਕਰੀਦਾ ਹਾਂ ਤੇ ਹੁਣ ਗੁਰਦੁਆਰੇ ਨਹੀਂ ਜਾਇਦਾ ਚਲੋ ਬਹੁਤ ਹੋ ਗਿਆ ਉਦੋਂ ਆ ਜਨਮ ਨੂੰ 1:30 ਵਜੇ ਇਹਨੇ ਉਹਨੇ ਕੁਝ ਕਿਹਾ ਉਹਨੇ ਪਰ ਡਰ ਗਏ ਉਹਨਾਂ ਦਾ ਉਦੋਂ ਤੇ ਡਰੇ ਆ ਇਹ ਕਹਿੰਦਾ ਰਿੰਗ ਜਿਆ ਤਾਂ ਜਦੋਂ ਅੰਦਰ ਬੰਨ ਲੇ ਤਾਂ ਸ਼ਾਂਤ ਹੋ ਜਾਂਦੇ ਆ ਤੁ ਵੀ ਦਊੜੇ ਵੈਸੇ ਜੇ ਅੰਦਰ ਵੜ ਦਿੰਦੇ ਆ ਨਾ ਤਾਂ ਸ਼ਾਂਤ ਹੋ ਜਾਂਦੇ ਇਹ ਗਾਈ ਨੂੰ ਪਤਾ ਲੱਗ ਗਿਆ ਫਿਰ ਉਦੋਂ ਦਾ ਵੀ ਇਹ ਮਾਰ ਗਿਆ ਉਹ ਇਹ ਰਾਤ ਸਾਰ 12 ਵਜੇ ਦਾ ਟਾਈਮ ਹੀਗਾ ਮੁੰਡਾ ਬਾਥਰੂਮ ਕੰਮ ਗਿਆ ਵਾ ਜਦੋਂ ਗਿਆ ਵਾ ਤੇ ਉਹਨੇ ਵੇਖਿਆ ਤਿੰਦੂਆ ਆਂਦੇ ਦੇ ਉੱਪਰ ਤੇ ਆਂਦਾ ਡੈਡੀ ਜਿਹੜਾ ਕਹਿੰਦੇ ਸੀ ਦਿਨੇ ਰੋਲਾ ਪੈਂਦਾ ਉਹ ਆ ਗਿਆ ਹੀ ਉਹਨੇ ਡਾਂਗ ਚੁੱਕ ਕੇ ਉਹਦੇ ਲੱਗਾ ਮਾਰਨ ਉਹਨੇ ਪਰ ਖਿੱਚ ਕੇ ਡਾਂਗ ਲੈ ਗਿਆ ਉਹਦੇ ਮੁੰਡੇ ਤੇ ਉੱਤੇ ਵੀ ਛੱਟ ਲੱਗ ਗਈ ਡਾਂਗ ਕੌਣ ਖਿੱਚ ਲੈ ਗਿਆ ਤੈਂਦੂਆ ਤੇ ਤੈਂਦੂ ਨੇ ਕੰਨ ਹਾਂਜੀ ਅਸੀਂ ਚੀਤਾ ਕਹੀ ਜੰਨੇ ਆ ਹੈ ਤੈਂਦੂਆ ਤੇ ਲਾਲਾ ਚਲੋ ਨੁਕਸਾਨ ਤੋਂ ਬਚ ਗਏ ਆ ਅਸੀਂ ਰੋਲਾ ਪਾਤਾ ਚੱਲ ਗਿਆ ਤੁਸੀਂ ਵੀ ਵੇਖਿਆ ਹਾਂਜੀ ਅਸੀਂ ਜਦੋਂ ਦੋਰੇ ਝਪਟ ਮਾਰ ਲਗਾ ਉੱਤੇ ਕੰਧ ਦੇ ਉੱਤੇ ਪਾਊਡਰ ਰੱਖਿਆ ਉਦੋਂ ਵੇਖਿਆ ਪਹਿਲਾਂ ਨਹੀਂ ਪਹਿਲਾਂ ਮੁੰਡੇ ਨੇ ਆਣ ਕੇ ਡਾਂਗ ਮਾਰੀ ਆ ਖਿੱਚ ਕੇ ਲੈ ਗਿਆ ਦਹਾੜ ਤੋਂ ਪਤਾ ਲੱਗਾ ਉਹਦੀ ਆਵਾਜ਼ ਤੋਂ ਪਤਾ ਲੱਗਾ ਵੀ ਪੈਣ ਲੱ ਹਾਂਜੀ ਸਿਰਫ ਪਿੰਜਰਾ ਕਿਤੇ ਲਾਇਆ ਪਿੰਜਰਾ ਇੱਕ ਖਿਨਾਂਨੇ ਲਾ ਮੈਗਨੇ ਵਾਲਿਆਂ ਨੇ ਜੰਗਲਾ ਹਾਂਜੀ ਕੈਮਰਾ ਵੀ ਲਾ ਕੇ ਗਏ ਓਏ ਅੱਛਾ ਹਾਂਜੀ ਕੈਮਰੇ ਵੀ ਲਾਏ ਆ ਤੇ ਚਲੋ ਗਾੜੀ ਵਿਚਾਰਵੇ ਪਿੰਡ ਚ ਕੀ ਕੀ ਨੁਕਸਾਨ ਕਰ ਗਏ ਪਿੰਡ ਚ ਕੱਲ ਆਕੇ ਗਵਾਂਡੀਆਂ ਦੀ ਬੱਕਰੀ ਇੱਕ ਦਿਨ ਪਹਿਲਾਂ ਖਾਦੀ ਆ ਤੇ ਕੱਲੀਆਂ ਹੀ ਪਿੰਜਰ ਹੀ ਰਹਿਨਤਾ ਉਹਦਾ ਇੱਕ ਇਹ ਨੁਕਸਾਨ ਕੀਤਾ ਇਹ ਕਰਨ ਜੀਤ ਦਾ ਕੱਟੀ ਵੀ ਖਾਦੀ ਆ ਪੱਠੇ ਲਾ ਗਏ ਹਾਂਜੀ ਹਾਂਜੀ ਇਹ ਥੋੜੇ ਥੋੜੇ ਹਟਵੇਂ ਹੀ ਹੋਏ ਆ ਕਾਰਨ ਤੇਰਾ ਵਾ ਪਹਿਲੇ ਚਿਰਾਂ ਤੋਂ ਅਸੀਂ ਆਪ ਨਹੀਂ ਸੱਚ ਮੰਨਦੇ ਆ ਜੋ ਲਾਗੋ ਬੱਕਰੀ ਖਾਦੀ ਇਹਦਾ ਮਲਾਜਮ ਕੀਤਾ ਵਾ ਤੇ ਉਹਦੇ ਚ ਵੀ ਤੁਹਾਡੇ ਮਹਿਗਮੇ ਵਾਲੇ ਦੱਸਦੇ ਵੀ ਠੀਕ ਆ ਸੱਚ ਹਾਂਜੀ ਤੇ ਇਹ ਜਿਹੜੇ ਵੀ ਕੰਮ ਕੁੰਮ ਖੰਦੇ ਰਹੀ ਇਹ ਕੁੱਕੜ ਰਖੇ ਵਿੱਚ ਅੱਾਂਦੇ ਕੋਣਾ ਕੋ ਵਿੱਚ ਮਾਸ ਪਾਉ ਤੇ ਕੁਛ ਨਾ ਕੋ ਆ ਜਾਏਗਾ ਤੇ ਪਰ ਨਹੀਂ ਕੋਈ ਆਇਆ ਠੀਕ ਠੀਕ ਹਾਂਜੀ ਠੀਕ ਨਹੀਂ ਹੁਣ ਨਹੀਂ ਹੁਣ ਆਪ ਆਖਾਂ ਲੈ ਜਾਓ ਪਿੰਜਰਾ ਹੁਣ ਕਣਕਾ ਵੱਢਿਆਂਗੇ ਵੇਲ ਹੋ ਗਿਆ ਵਾ ਡਰ ਕੋਈ ਨਹੀਂ ਪਹਿਲਾਂ ਖੇਤੀ ਸੀ ਜਿੱਤਾ ਤੇ ਉਹ ਲੋਕ ਕਿਤੇ ਵੀ ਸਕਦਾ ਅਸੀਂ ਡਰਦੇ ਹੈ ਨਾ ਤੇ ਹੁਣ ਕਿੰਨੇ ਦੇਸ਼ ਆ ਗਏ ਪਿੰਡ ਚ ਤੇ ਨਹੀਂ ਹੋਂ ਤੇ ਆਮ ਲੋਕਾਂ ਸਾਰੇ ਕਹਿੰਦੇ ਆ ਇਧਰ ਆ ਗਿਆ ਇਧਰ ਆ ਗਿਆ ਪਤਾ ਨਹੀਂ ਹੋਂ ਜਿੰਨਾ ਕਿ ਸਾਡੇ ਨਾਲ ਵਾਪਰੀ ਅਹੀਂ ਨਗ ਵੇਖਿਆ ਚਲੋ ਕਿਸੇ ਦਾ ਵੀ ਨੁਕਸਾਨ ਨਾ ਹੋਵੇ ਭਲਾ ਹੀ ਹੋਵੇ